ਆਪਾਂ ਕਹਿ ਦਿੰਨੇ ਆਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਵਾਰਿਸ ਆਂ, ਮੈਂ ਵੀ ਬਾਣੀ ਪੜ੍ਹਦਾ, ਕੀਰਤਨ ਕਰਨੇ ਆਂ, ਪਰ ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਦੀ ਕਮਾਈ ਵੀ ਦੇਖੀਏ। ਜੇ ਅਸੀਂ ਬਾਬਾ ਬੁੱਢਾ ਸਾਹਿਬ ਜੈਸਾ ਅਦਬ ਚਾਹੁੰਦੇ ਆਂ, ਸਤਿਕਾਰ ਆਪਣਾ ਸਮਾਜ ਦੇ ਵਿੱਚ ਚਾਹੁੰਦੇ ਆਂ, ਜਿਤਨੇ ਵੀ ਸਿੰਘ ਗੁਰੂ ਘਰ ਦੇ ਵਿੱਚ ਆਪਾਂ ਸੇਵਾ ਕਰਦੇ ਆਂ, ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ, ਕੀਰਤਨੀਏ ਸਿੰਘ ਹੈ, ਸਾਰੇ ਸੰਗਤ ਵੀ ਜੇ ਸੇਵਾ ਕਰਦੀ ਹੈ ਤੇ ਆਪਾਂ ਕਹਿੰਦੇ ਵੀ ਪਦਵੀ ਬਾਬਾ ਬੁੱਢਾ ਸਾਹਿਬ ਦੀ ਹੈ, ਪਰ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਮਹਾਨ ਹੈ, ਵਿਸ਼ਾਲ ਹੈ। ਦਿਨ ਰਾਤ ਸੇਵਾ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਅਰਪਿਤ ਕੀਤਾ ਹੈ। ਉਹਨਾਂ ਨੇ ਉਪਦੇਸ਼ ਨਹੀਂ ਦਿੱਤਾ। ਅੱਜ ਕੱਲ੍ਹ ਤੇ ਹਰ ਕੋਈ ਉਪਦੇਸ਼ ਦਿੰਦਾ ਹੈ, ਅਸੀਂ ਵੀ ਸਟੇਜ ਤੇ ਬਹਿ ਕੇ ਸਭ ਨੂੰ ਉਪਦੇਸ਼ ਦੇ ਲੈਂਦੇ ਆ, ਪਰ ਜਦੋਂ ਗੱਲ ਕਮਾਉਣ ਦੀ ਆਉਂਦੀ ਹੈ ਨਾ, ਗੁਰੂ ਸਾਹਿਬ ਕਹਿੰਦੇ ਨੇ ਵੀ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਆਂਦੇ ਜਿਹੜਾ ਆਪਣੇ ਆਪ ਨੂੰ ਕੁਝ ਵੀ ਨਹੀਂ ਜਾਣਦਾ, ਜਿਹਨੇ ਆਪਾ ਆਪ ਸਭ ਕੁਝ ਗੁਰੂ ਚਰਨਾਂ ਵਿੱਚ ਅਰਪਿਤ ਕਰ ਦਿੱਤਾ, ਕਹਿੰਦੇ ਵੀ ਉਹਨਾਂ ਸਿੱਖਾਂ ਦੇ ਜਿਹੜੇ ਕਾਰਜ ਆ ਨਾ, ਉਹ ਪੂਰੇ ਹੁੰਦੇ ਆ। ਤੇ ਇੱਕ ਬਚਨ ਹੈ ਗੁਰੂ ਦੇ ਪਿਆਰਿਆਂ ਦਾ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਆਂਦੇ ਰੱਬ ਤੇ ਰੱਬ ਦੇ ਪਿਆਰੇ ਦੋਵੇਂ ਇੱਕ ਹੀ ਹੈ, ਉਹਨਾਂ ਵਿੱਚ ਤੇ ਉਹਨਾਂ ਦੇ ਪਿਆਰਿਆਂ ਦੇ ਵਿੱਚ ਕੋਈ ਭੇਦ ਨਹੀਂ ਹੈ। ਇਤਿਹਾਸ ਗਵਾਹ ਹੈ ਬਾਬਾ ਬੁੱਢਾ ਸਾਹਿਬ ਜੀ ਦਾ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਵੀ ਆਪ ਜੀ ਇਦਾਂ ਕਿਰਪਾ ਕਰੋ। ਉਮਰ 98 ਸਾਲ ਦੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਹੋਇਆ ਤੇ ਬਾਬਾ ਬੁੱਢਾ ਸਾਹਿਬ ਜੀ ਬੁਲਾਇਆ ਗਿਆ। ਕਹਿਣ ਲੱਗੇ, ਬਾਬਾ ਜੀ, ਇੱਕ ਬੜੀ ਵੱਡੀ ਸੇਵਾ ਹੈ, ਆਪ ਜੀ ਕਿਰਪਾ ਕਰੋ। 58 ਸਾਲ ਦੀ ਉਮਰ ਦੇ ਵਿੱਚ ਅੱਜ ਕੱਲ ਗ੍ਰੰਥੀ ਸਿੰਘ ਰਿਟਾਇਰ ਹੋ ਜਾਂਦੇ ਆ, ਤੇ ਭਾਵਨਾ ਇਤਨੀ ਘਾਲ ਕਮਾਈ, ਇੰਨੀ ਸੇਵਾ, 98 ਸਾਲ, ਦੋ ਘੱਟ 100 ਦੀ ਉਮਰ ਹੈ ਬਾਬਾ ਬੁੱਢਾ ਸਾਹਿਬ ਦੀ, ਤੇ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਰਮੰਦਰ ਸਾਹਿਬ ਦੀ ਧਰਤੀ ਤੇ ਕਰਨਾ ਹੈ, ਤੇ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਹਿਲਾਂ ਲੈ ਕੇ ਜਾਣਾ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਆਗੇ ਬਾਬਾ ਬੁੱਢਾ ਕੀਨਾ, ਪਾਛੈ ਚਵਰ ਗੁਰੂ ਅਰਜਨ ਕੀਨਾ, ਢੋਲ ਮਰਦੰਗ ਗੁਰਦਾਸ ਬਜਾਏ, ਇਤੀ ਆਦਿਕ ਸੰਗਤ ਜਸ਼ਨ ਮਨਾਏ। ਸੰਗਤਾਂ ਨੇ ਖੁਸ਼ੀਆਂ ਖੇੜੇ ਮਨਾਏ। ਉਸ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਹੁਕਮਾਂ ਅਨੁਸਾਰ ਬਾਬਾ ਬੁੱਢਾ ਸਾਹਿਬ ਜੀ ਨੇ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਉਹ ਸੰਭਾਲੀ। ਸਾਧ ਸੰਗਤ ਜੀ, ਉਹ ਸਿੱਖ ਗੁਰੂ ਚਰਨਾਂ ਵਿੱਚ ਪੂਰੇ ਹੁੰਦੇ ਆ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਉਹਨਾਂ ਦੀ ਕਥਾ, ਉਹਨਾਂ ਦੀ ਕਹਾਣੀ, ਉਹਨਾਂ ਦੀ ਸਾਖੀ ਆਮ ਬੰਦਾ ਕੀ ਕਰੇਗਾ? ਤਾਈਓ ਗੁਰੂ ਨਾਨਕ ਪਾਤਸ਼ਾਹ ਦਾ ਨਾ ਇਦਾਂ ਕਰਕੇ ਇਹ ਹੁਕਮ ਆ ਕਿ ਮੰਨੇ ਕੀ ਗਤ ਕਹੀ ਨਾ ਜਾਏ। ਗਤ ਕਹੀ ਨਾ ਜਾਂਦੀ ਏ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨਾ ਜਾਂਦੀ ਏ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।
ਕਹੀ ਨਾ ਜਾਂਦੀ ਏ, ਜਿਨ੍ਹਾਂ ਨੇ ਮੰਨਿਆ, ਕਹੀ ਨਾ ਜਾਂਦੀ ਏ,
ਓ ਮੰਨੇ ਕੀ ਗਤ ਕਹੀ ਨਾ ਜਾਏ, ਮੰਨੇ ਕੀ ਗਤ ਕਹੀ ਨਾ ਜਾਏ।
ਕਹੀ ਨਾ ਜਾਏ,
ਜੇ ਕੋ ਕਹੈ ਪਿਛੈ ਪਛਤਾਏ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨਾ ਜਾਂਦੀ ਏ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਵਾਹ ਵਾਹ ਏ।
ਕਹੀ ਨਾ ਜਾਂਦੀ ਏ, ਕਹੀ ਨਾ ਜਾਂਦੀ ਏ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।
ਵਾਹ ਵਾਹ ਨਾ ਜਾਂਦੀ ਏ,
ਮੰਨਿਆ, ਜਿਨ੍ਹਾਂ ਨੇ ਮੰਨਿਆ।
ਉਹ ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ।
ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।